ਕਰਦੇ ਆ ਕਿ ਹੇ ਵਾਹਿਗੁਰੂ ਜੀ, ਹੇ ਅਕਾਲ ਪੁਰਖ ਜੀ, ਮੈਂ ਉੱਥੇ ਜਾ ਕੇ ਤਾਂ ਹੀ ਕੁਝ ਕਰ ਸਕਦਾ ਹਾਂ ਜੇ ਤੁਸੀਂ ਮੇਰੀ ਸਹਾਇਤਾ ਕਰੋਗੇ। ਤੇ ਬਚਨ ਆਉਂਦਾ ਨਾ, ਰੋਜ਼ ਆਪਾਂ ਪੜ੍ਹਦੇ ਹਾਂ ਨਾ ਰਹਿਰਾਸ ਸਾਹਿਬ ਵਿੱਚ, ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਪੰਥ ਚੱਲੈ ਤਬ ਜਗਤ ਮੈਂ, ਜਬ ਤੁਮ ਕਰਹੁ ਸਹਾਇ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਨ ਕਰਦੇ ਆ, ਕਹਿੰਦੇ ਵੀ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਅੱਗੇ ਅਰਦਾਸ ਦੋਵੇਂ ਹੱਥ ਜੋੜ ਕੇ ਕੀਤੀ ਕਿ ਹੇ ਪ੍ਰਭ ਜੀ, ਇਹ ਜਿਹੜਾ ਆਪ ਜੀ ਮੈਨੂੰ ਪੰਥ ਪ੍ਰਾਰੰਭ ਕਰਨ ਵਾਸਤੇ, ਪ੍ਰਗਟ ਕਰਨ ਵਾਸਤੇ ਕਹਿ ਰਹੇ ਹੋ, ਇਹ ਤਾਂ ਹੀ ਚੱਲ ਸਕਦਾ ਹੈ ਕਿ ਜੇ ਆਪ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੋਗੇ, ਆਪ ਮੇਰੀ ਸਹਾਇਤਾ ਕਰੋਗੇ। ਕਿਉਂਕਿ ਜਿਹੜਾ ਰਸਤਾ ਲੰਮੇ ਸਮੇਂ ਤੋਂ ਲਾ ਕੇ ਚੱਲ ਰਿਹਾ ਹੈ, ਉਸ ਰਸਤੇ ਤੋਂ ਰੋਕ ਕੇ ਕੋਈ ਨਵੇਂ ਰਸਤੇ ਤੇ ਤੋਰਨਾ ਸਾਧ ਸੰਗਤ ਬਹੁਤ ਔਖਾ ਹੋ ਜਾਂਦਾ ਹੈ। ਜਿਸ ਤਰ੍ਹਾਂ ਇਹ ਦੇਸ਼ ਦਾ ਪਹਿਲਾਂ ਤੋਂ ਲਾ ਕੇ ਚੱਲ ਰਿਹਾ ਸੀ, ਇਹਨਾਂ ਨੂੰ ਬਾਣੀ ਨਾਲ ਜੋੜਨਾ, ਸਿਮਰਨ ਨਾਲ ਜੋੜਨਾ, ਭਜਨ ਨਾਲ ਜੋੜਨਾ, ਬੰਦਗੀ ਦੇ ਨਾਲ ਜੋੜਨਾ, ਇੱਕ ਇਹ ਹੈ ਤੇ ਪੁਰਾਣਾ ਸੀ, ਪਰ ਲੋਕਾਂ ਵਾਸਤੇ ਅਲੋਪ ਹੋਣ ਕਰਕੇ ਇੱਕ ਨਵਾਂ ਰਸਤਾ ਸੀ। ਤੇ ਇੱਕ ਹੋ ਗਿਆ ਜੋਗੀ, ਜਿਹਨੇ ਜੋਗ ਅਭਿਆਸ ਕਰਕੇ ਪਰਮਾਤਮਾ ਦੇ ਨਾਲ ਜੋਗ ਜੁੜਨ ਦੀ ਵਿਧੀ ਦੱਸਣੀ ਸੀ। ਪਰ ਇਹ ਕਲਯੁਗ ਦੇ ਵਿੱਚ ਤਿੰਨੇ ਹੀ ਪਹਿਰੇਦਾਰ ਆਪਣੀ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਹਟ ਗਏ। ਜੋਗੀ ਪਹਾੜਾਂ ਤੇ ਜਾ ਕੇ ਬੈਠ ਗਏ, ਕੌਣ ਦੁਨੀਆ ਨੂੰ ਸਿੱਧਾ ਰਸਤਾ ਦਿਖਾਵੇ। ਜੋਗੀ ਕਹੈ ਜੋਗ ਭਲ ਮੀਠਾ, ਅਵਰ ਨਾ ਦੂਜਾ ਭਾਈ। ਉਹ ਕਹਿੰਦੇ ਘਰ ਬਾਰ ਛੱਡ ਕੇ ਤੁਸੀਂ ਜੋਗੀ ਬਣ ਜਾਓ। ਜਿਹੜੇ ਕਾਜੀ ਸੀ, ਮੁੱਲਾ ਸੀ, ਉਹ ਮੌਕੇ ਦੇ ਬਾਦਸ਼ਾਹਾਂ ਦੇ ਅਨੁਸਾਰ ਚੱਲਣ ਲੱਗ ਗਏ, ਝੂਠੇ ਨੂੰ ਸੱਚਾ, ਸੱਚੇ ਨੂੰ ਝੂਠਾ ਕਰਨ ਲੱਗ ਪਏ। ਜਿਹੜੇ ਵਿਦਵਾਨ ਸੀ, ਉਹ ਪੂਜਾ ਅਰਚਾ ਦੇ ਵਿੱਚ ਉਲਝ ਗਏ। ਕੌਣ ਦੁਨੀਆ ਦਾ ਭਲਾ ਕਰੇ, ਕੌਣ ਦੁਨੀਆ ਨੂੰ ਨਾਮ ਨਾਲ ਜੋੜੇ, ਭਜਨ ਨਾਲ ਜੋੜੇ, ਬੰਦਗੀ ਨਾਲ ਜੋੜੇ, ਕੌਣ ਜ਼ੁਲਮ ਨੂੰ ਰੋਕੇ?
ਤਾਂ ਇਸ ਕਰਕੇ ਸਾਧ ਸੰਗਤ ਜੀ, ਇਹ ਤਾਂ ਫਿਰ ਇੱਕ ਤਰ੍ਹਾਂ ਦੇ ਬੰਨ ਪੈ ਗਏ ਸੀ, ਬੰਨੇ ਪੈ ਗਏ ਸੀ। ਇੱਥੋਂ ਤੱਕ ਆਪਾਂ ਜਦੋਂ ਇਤਿਹਾਸ ਪੜ੍ਹਾਂਗੇ ਨਾ ਪੁਰਾਣਾ, ਤੇ ਆਪਾਂ ਨੂੰ ਮਿਲਦਾ ਵੀ ਜਿਵੇਂ ਔਰੰਗਜ਼ੇਬ ਬਾਦਸ਼ਾਹ ਨੇ ਕਿਹਾ, ਇਸ ਦੇਸ਼ ਵਿੱਚ ਕੇਵਲ ਤੇ ਕੇਵਲ ਇਸਲਾਮ ਹੋਣਾ ਚਾਹੀਦਾ ਹੈ, ਹੋਰ ਧਰਮ ਨਹੀਂ ਹੋਣਾ ਚਾਹੀਦਾ। ਤਾਂ ਇਹਦਾ ਕੀ ਭਾਵ ਤੁਸੀਂ ਸਮਝਦੇ ਹੋ? ਇਹਦਾ ਭਾਵ ਇਹ ਹੈ ਵੀ ਇੱਕ ਰਾਜਾ ਜਿਹਦਾ ਰਾਜ ਆ ਜਾਂਦਾ, ਉਹ ਆਪਣੇ ਧਰਮ ਨੂੰ ਹੀ ਵੱਡਾ ਕਹਿੰਦਾ ਤੇ ਆਪਣੇ ਧਰਮ ਨੂੰ ਹੀ ਦੁਨੀਆ ਤੇ ਰੱਖਣਾ ਚਾਹੁੰਦਾ ਸੀ, ਤੇ ਬਾਕੀ ਦੇ ਜਿਹੜੇ ਧਰਮ ਹੈ ਵੀ ਉਹ ਖਤਮ ਹੋ ਜਾਣ। ਇੱਕ ਰਾਸ਼ਟਰ ਹੋਵੇ, ਇੱਕ ਧਰਮ ਹੋਵੇ ਵੀ। ਜਿਵੇਂ ਸਾਧ ਸੰਗਤ ਜੀ, ਕੋਈ ਹਿੰਦੂ ਰਾਜੇ ਦਾ ਰਾਜ ਆਉਂਦਾ ਹੈ, ਉਹ ਆਖਣ ਵੀ ਇੱਥੇ ਕੇਵਲ ਹਿੰਦੂ ਧਰਮ ਹੋਵੇ ਤੇ ਹੋਰ ਕੋਈ ਧਰਮ ਨਾ ਹੋਵੇ। ਤਾਂ ਸਾਧ ਸੰਗਤ ਜੀ, ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਹੋਏ ਆ, ਉਹਨਾਂ ਦੇ 10 ਰੂਪ ਹੋਏ, ਤੇ ਆਪਾਂ ਉਹਨਾਂ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਤੁਸੀਂ ਪੜ੍ਹ ਕੇ ਦੇਖੋ। ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਵੀ ਆ ਕੇ ਲੋਕ ਪ੍ਰਸ਼ਨ ਕਰਦੇ ਕਿ ਮਹਾਰਾਜ, ਹਿੰਦੂ ਵੱਡਾ ਹੈ ਕਿ ਮੁਸਲਮਾਨ ਵੱਡਾ ਹੈ? ਤੇ ਮਹਾਰਾਜ ਪਤਾ ਕੀ ਆਖਦੇ? ਉਹ ਕਹਿੰਦੇ ਨਾ ਤੇ ਹਿੰਦੂ ਵੱਡਾ ਹੈ ਤੇ ਨਾ ਮੁਸਲਮਾਨ ਵੱਡਾ ਹੈ। ਕਹਿੰਦੇ ਜੀ ਇਹ ਕਿਵੇਂ ਆ? ਕਹਿੰਦੇ ਨਾ ਹਿੰਦੂ ਛੋਟਾ ਹੈ ਤੇ ਨਾ ਮੁਸਲਮਾਨ ਛੋਟਾ ਹੈ। ਕਹਿੰਦੇ ਇਹ ਕਿਵੇਂ? ਮਹਾਰਾਜ ਕਹਿੰਦੇ ਸੋ ਵੱਡਾ ਜਿਨ ਰਾਮ ਲਿਵ ਲਾਈ, ਉਹ ਭਾਵੇਂ ਮੁਸਲਮਾਨ ਹੈ, ਉਹ ਭਾਵੇਂ ਹਿੰਦੂ ਹੈ, ਜਿਹੜਾ ਪਰਮਾਤਮਾ ਦਾ ਨਾਮ ਜਪਦਾ ਹੈ, ਉਸ ਵਾਹਿਗੁਰੂ ਦਾ ਨਾਮ ਜਪਦਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦਾ ਹੈ, ਉਹ ਭਾਈ ਵੱਡਾ ਹੈ, ਉਹਨੂੰ ਸਮਝ ਆ ਗਈ। ਤੇ ਜਿਹੜਾ ਨਾਮ ਨਹੀਂ ਜਪਦਾ, ਭਜਨ ਨਹੀਂ ਕਰਦਾ, ਬੰਦਗੀ ਨਹੀਂ ਕਰਦਾ, ਜਿਹੜਾ ਜੀਵਨ ਪੱਖੋਂ ਹੀ, ਜਿਹੜਾ ਸਾਧ ਸੰਗਤ ਜੀ ਜੀਵਨ ਹੀ ਜਿਹਦਾ ਸੋਹਣਾ ਨਹੀਂ, ਜਿਹਦੇ ਕਰਮ ਮਾੜੇ ਨੇ, ਖੋਟੇ ਨੇ, ਉਹ ਕਹਿੰਦੇ ਭਾਵੇਂ ਹਿੰਦੂ ਹੋਵੇ ਤੇ ਭਾਵੇਂ ਮੁਸਲਮਾਨ ਹੋਵੇ, ਉਹ ਭਾਈ ਬੁਰਾ ਹੈ, ਉਹ ਭੈੜਾ ਹੈ, ਉਹ ਨੀਚ ਹੈ। ਸਤਿਗੁਰੂ ਮਹਾਰਾਜ ਨੇ ਇਹ ਫੈਸਲਾ ਕਰਕੇ ਸੁਣਾਇਆ। ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ। ਤੇ ਫਿਰ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਨਾ ਕਿ ਸਤਿਗੁਰੂ ਮਹਾਰਾਜ ਦੀ ਲੀਲਾ ਬੜੀ ਨਿਆਰੀ ਹੁੰਦੀ ਆ। ਤੇ ਇਸ ਦੁਨੀਆ ਦੇ ਵਿੱਚ ਦੁਨੀਆ ਨੂੰ ਇੱਕ, ਸਭ ਨੂੰ ਬਰਾਬਰ ਦਾ ਸਤਿਕਾਰ ਦੇਣਾ, ਸਭ ਨੂੰ ਬਰਾਬਰ ਦਾ ਸਤਿਕਾਰ ਦੇਣਾ, ਇਹ ਜੇ ਕਿਸੇ ਨੇ ਗੱਲ ਕਹੀ ਆ ਤਾਂ ਸਿਰਫ 10 ਪਾਤਸ਼ਾਹੀਆਂ ਨੇ ਕਹੀ ਆ। ਨਹੀਂ ਤਾਂ ਸਾਡੀਆਂ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਨਾ ਮੰਦਰ 'ਚ ਆਗਿਆ ਸੀ ਆਉਣ ਦੀ, ਨਾ ਮਸੀਤ ਵਿੱਚ ਆਉਣ ਦੀ ਆਗਿਆ ਸੀ। ਪੈਰ ਦੀ ਜੁੱਤੀ ਕਹਿ ਕੇ ਨਿਰਾਦਰ ਕੀਤਾ ਜਾਂਦਾ ਸੀ। ਇੱਕੋ ਇੱਕ ਸਤਿਗੁਰੂ ਨਾਨਕ ਦੇਵ ਮਹਾਰਾਜ ਹੋਏ ਜਿਨ੍ਹਾਂ ਨੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮ ਹੈ ਰਾਜਾਨ। ਤੁਸੀਂ ਉਹਨੂੰ ਮਾੜਾ ਕਿਵੇਂ ਕਹਿ ਸਕਦੇ ਹੋ ਜਿਹੜੀ ਇਸਤਰੀ ਰਾਜਿਆਂ ਨੂੰ, ਮਹਾਰਾਜਿਆਂ ਨੂੰ, ਸੰਤਾਂ ਨੂੰ, ਮਹਾਂਪੁਰਖਾਂ ਨੂੰ ਜਨਮ ਦਿੰਦੀ ਹੈ। ਇਸ ਕਰਕੇ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਸ੍ਰੀ ਗੁਰੂ ਅਰਜਨ ਦੇਵ ਤੱਕ ਆਪ ਜੀ ਨੇ ਉਹਨਾਂ ਨੂੰ ਸ਼ਾਸਤਰ ਦੇ ਨਾਲ ਸਮਝਾਇਆ। ਸ਼ਾਸਤਰ ਆਪ ਸਮਝਦੇ ਹੋ, ਸ਼ਾਸਤਰ ਨਾਮ ਗ੍ਰੰਥ ਦਾ ਹੈ। ਆਪ ਜੀ ਨੇ ਸ਼ਾਸਤਰ ਦੇ ਨਾਲ ਸਮਝਾਇਆ, ਪਿਆਰ ਨਾਲ ਸਮਝਾਇਆ। ਪਰ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਹੁੰਦੀ ਆ ਤੇ ਫਿਰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਨਾ ਇੱਕ ਮੀਰੀ ਦੀ ਪੀਰੀ ਦੀ ਦੋ ਤਲਵਾਰਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਪਹਿਨਾਈਆਂ। ਇਹ ਜਿਹੜੇ ਲੋਕ ਹੈ, ਰਾਜਸੀ ਲੋਕ ਹੈ, ਇਹ ਸ਼ਾਸਤਰ ਨਾਲ ਜੇ ਨਹੀਂ ਸਮਝਦੇ, ਇਹਨਾਂ ਨੂੰ ਸ਼ਸਤਰ ਦੇ ਨਾਲ ਸਮਝਾਵਾਂਗੇ। ਤੇ ਸਾਧ ਸੰਗਤ, ਇਸੇ ਕਰਕੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੋਤੀ ਜੋਤ ਸਮਾਉਣ ਲੱਗਦੇ ਆ ਨਾ, ਉਦੋਂ ਸਤਿਕਾਰਯੋਗ ਮਾਤਾ ਨਾਨਕੀ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ ਬੈਠਦੇ ਆ, ਬੜੇ ਪਿਆਰ ਨਾਲ ਬੇਨਤੀ ਕਰਦੇ ਆ ਤੇ ਕੋਲ ਗੁਰੂ ਤੇਗ ਬਹਾਦਰ ਮਹਾਰਾਜ ਨੀਵੀਂ ਪਾਈ ਬੈਠੇ ਆ ਤੇ ਬੇਨਤੀ ਕਰ ਰਿਹਾ, ਕਹਿੰਦੇ ਜੀ ਬਾਕੀ ਤਾਂ ਸਾਰੇ ਬੜੇ ਚਤਰ ਹੈ, ਬਾਕੀ ਤਾਂ ਮਸੰਦਾਂ ਨੂੰ ਵੀ ਭਲੀ ਪ੍ਰਕਾਰ ਜਾਣਦੇ ਆ, ਦੁਨੀਆ ਦੇ ਕੰਮਕਾਰ ਵੀ ਜਾਣਦੇ ਆ, ਤੇ ਆਹ ਗੁਰੂ ਸਾਹਿਬ ਸਤਿਗੁਰੂ ਜੀ, ਸਵਾਮੀ ਜੀ, ਆਹ ਮੇਰਾ ਜਿਹੜਾ ਬੇਟਾ ਨਾ, ਇਹ ਤਾਂ ਮਸੰਦਾਂ ਨੂੰ ਵੀ ਨਹੀਂ ਜਾਣਦਾ ਤੇ ਦੁਨੀਆ 'ਚ ਕਦੇ ਵਿਚਰਿਆ ਨਹੀਂ, ਕਿਵੇਂ ਕਿਰਪਾ ਹੋਏਗੀ, ਇਹਦੀ ਵੀ ਬਖਸ਼ਿਸ਼ ਕਰੋ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਚਨ ਵਰਤਿਆ ਸੀ, ਕਹਿੰਦੇ ਭੋਲੀਏ, ਆਪਾਂ ਨਹੀਂ ਕਹਿ ਸਕਦੇ, ਮਹਾਰਾਜ ਕਹਿ ਸਕਦੇ ਆ। ਉਹ ਕਹਿੰਦੇ ਭੋਲੀਏ ਤੈਨੂੰ ਨਹੀਂ ਪਤਾ, ਜਿਹਦੇ ਕੋਲ ਖਜ਼ਾਨਾ ਹੋਵੇ ਨਾ, ਉਹ ਲੋਕਾਂ ਨੂੰ ਬੋਲ ਕੇ ਨਹੀਂ ਦੱਸਦਾ। ਇਹਨਾਂ ਦੇ ਕੋਲ ਖਜ਼ਾਨਾ ਹੈ ਨਾਮ ਦਾ, ਭਜਨ ਦਾ, ਬੋਲ ਕੇ ਨਹੀਂ ਦੱਸਦੇ। ਤੇ ਆਉਣ ਵਾਲੇ ਸਮੇਂ 'ਚ ਮਹਾਰਾਜ ਦਾ ਬਚਨ ਹੋਇਆ ਸੀ, ਕਿ ਇਹ ਵੀ ਅਜਰ ਸ਼ਕਤੀ ਨੂੰ ਜਾਣਨਗੇ ਤੇ ਜਿਹੜਾ ਇਹਨਾਂ ਦੇ ਘਰ ਪੁੱਤਰ ਹੋਵੇਗਾ ਨਾ, ਉਹ ਇਸ ਔਰੰਗਜ਼ੇਬ ਬਾਦਸ਼ਾਹ ਦੇ ਰਾਜ ਦੀਆਂ ਜੜ੍ਹਾਂ ਨੂੰ ਆਪਣੀ ਤਲਵਾਰ ਦੇ ਨਾਲ ਇਸ ਜ਼ੁਲਮ ਨੂੰ ਖਤਮ ਕਰੇਗਾ, ਉਹਦਾ ਹੰਕਾਰ ਤੋੜੇਗਾ, ਉਹਦਾ ਗੁਮਾਨ ਤੋੜੇਗਾ, ਜਿਹੜਾ ਸਾਰੇ ਦੇਸ਼ ਵਿੱਚ ਆਕੀ ਹੋਇਆ ਫਿਰਦਾ ਨਾ। ਅੱਜ ਜਿਸ ਔਰੰਗਜ਼ੇਬ ਬਾਦਸ਼ਾਹ ਦੇ ਵਿਰੁੱਧ ਕੋਈ ਰਾਜਾ ਖੜਾ ਨਹੀਂ ਹੋ ਸਕਦਾ, ਤੇ ਉਹਦਾ ਮੁਕਾਬਲਾ ਫਿਰ ਇਹਨਾਂ ਦਾ ਪੁੱਤਰ ਕਰੇਗਾ, ਸਾਡਾ ਪੋਤਰਾ ਕਰੇਗਾ। ਉਸ ਸਮੇਂ ਇੱਕ ਰੁਮਾਲ ਸਾਹਿਬ, ਇੱਕ ਪੋਥੀ ਸਾਹਿਬ ਤੇ ਸਾਧ ਸੰਗਤ ਜੀ ਇੱਕ ਆਪ ਜੀ ਨੇ ਸ਼ਸਤਰ ਮਾਤਾ ਨਾਨਕੀ ਜੀ ਨੂੰ ਬਖਸ਼ਿਸ਼ ਕੀਤਾ ਵੀ ਆਹ ਸਾਡੇ ਪੋਤਰੇ ਵਾਸਤੇ ਆ, ਪੋਥੀ ਸਾਹਿਬ ਸਾਡੀ ਨੂੰਹ ਪੜ੍ਹਿਆ ਕਰੇਗੀ। ਤਾਂ ਦੇਖੋ ਫਿਰ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਹ ਗੁਰਤਾ ਗੱਦੀ ਦੇ ਤਖਤ ਤੇ ਆਸੀਨ ਹੋਏ ਤੇ ਉਸ ਤੋਂ ਪਹਿਲਾਂ ਵੀ ਲਗਾਤਾਰ 29-30 ਸਾਲ ਆਪ ਜੀ ਨੇ ਅੰਦਰ ਬੈਠ ਕੇ ਭਜਨ ਕਰਨਾ। ਕਈ ਵਾਰ ਲੋਕਾਂ ਨੇ ਗੱਲਾਂ ਵੀ ਕਰਨੀਆਂ ਵੀ 29 ਸਾਲ ਹੋ ਗਏ, 30 ਸਾਲ ਹੋ ਗਏ, ਘਰ ਦੇ ਵਿੱਚ ਕੋਈ ਬੱਚੇ ਦਾ ਜਨਮ ਨਹੀਂ ਹੋਇਆ। ਬੜੇ ਲੋਕਾਂ ਨੇ ਗੱਲਾਂ ਕਰਨੀਆਂ, ਪਰ ਕੀ ਪਤਾ ਕਿ ਸਾਧ ਸੰਗਤ ਜਿਸ ਭਾਂਡੇ ਵਿੱਚ ਬੜੀ ਮਹਿੰਗੀ ਵਸਤੂ ਪਾਉਣੀ ਹੋਵੇ, ਉਹਨੂੰ ਬਣਾਉਣ ਵਾਸਤੇ ਓਨਾ ਹੀ ਜ਼ਿਆਦਾ ਸਮਾਂ ਲੱਗਦਾ ਹੈ, ਉਹਦੀ ਸੰਭਾਲ ਓਨਾ ਹੀ ਜ਼ਿਆਦਾ ਕਰਨੀ ਪੈਂਦੀ ਆ। ਤੇ ਜਿਨ੍ਹਾਂ ਨੇ ਜ਼ੁਲਮ ਦਾ ਟਾਕਰਾ ਕਰਨਾ ਹੈ, ਨਾਸ਼ ਕਰਨਾ ਹੈ, ਵੱਡੇ ਵੱਡਿਆਂ ਦੇ ਹੰਕਾਰ ਤੋੜਨੇ ਆ, ਉਹਨਾਂ ਦੇ ਆਉਣ ਵਾਸਤੇ ਤਪੱਸਿਆ ਵੀ ਉਦੋਂ ਵੱਧ ਕਰਨੀ ਪੈਂਦੀ ਆ। ਇਸ ਕਰਕੇ ਸਾਧ ਸੰਗਤ ਜੀਓ, ਬਚਨ ਆਉਂਦਾ ਹੈ, ਜਬ ਹੀ ਜਾਤ ਤ੍ਰਿਵੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤਏ। ਤੇ ਉੱਥੇ ਫਿਰ ਬਚਨ ਕਰਦੇ ਆ ਨਾ ਕਿ ਅਸੀਂ ਸੰਸਾਰ ਦੇ ਵਿੱਚ ਆਪਣਾ ਅਵਤਾਰ ਕਿਸ ਵਾਸਤੇ ਲਿਆ ਤੇ ਕਦੋਂ ਲਿਆ? ਕਿ ਜਦੋਂ ਸਾਡੇ ਪਿਤਾ ਜੀ, ਸਾਡੇ ਮਾਤਾ ਜੀ ਤ੍ਰਿਵੇਣੀ ਜਾਂਦੇ ਆ, ਜਿਹਨੂੰ ਆਪਾਂ ਇਲਾਹਾਬਾਦ ਕਹਿੰਦੇ, ਕਿਉਂਕਿ ਤ੍ਰਿਵੇਣੀ ਨਾਂ ਸੀ ਨਾ ਪਹਿਲਾਂ, ਤੇ ਮੁਸਲਮਾਨਾਂ ਨੇ ਇਹਦਾ ਨਾਮ ਬਦਲ ਕੇ ਇਲਾਹਾਬਾਦ ਰੱਖਤਾ ਸੀ। ਜਿਵੇਂ ਉਹਨਾਂ ਨੇ ਜੋ ਅਯੋਧਿਆ ਨਗਰੀ ਦਾ ਨਾਮ ਬਦਲ ਕੇ ਫੈਜ਼ਾਬਾਦ ਰੱਖਤਾ ਸੀ, ਤੇ ਕਾਸ਼ੀ ਦਾ ਨਾਮ ਬਦਲ ਕੇ ਮੁਸਲਮਾਨਾਂ ਨੇ ਵਾਰਾਣਸੀ ਰੱਖਤਾ ਸੀ। ਉਹ ਇਹਨਾਂ ਧਰਮਾਂ ਨੂੰ, ਇਹਨਾਂ ਸਥਾਨਾਂ ਨੂੰ ਖਤਮ ਕਰਨਾ ਚਾਹੁੰਦੇ ਸੀ।
ਇਸੇ ਤਰ੍ਹਾਂ ਉੱਥੇ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਤਹੀ ਪ੍ਰਕਾਸ਼ ਹਮਾਰਾ ਭਇਓ, ਸਾਡਾ ਪ੍ਰਕਾਸ਼ ਭਾਵ ਮਾਤ ਗਰਭ ਦੇ ਵਿੱਚ ਪ੍ਰਵੇਸ਼ ਹੋਣਾ ਉਹ ਤਰਵੇਣੀ ਦੇ ਵਿੱਚ ਹੈ। ਤੇ ਪਟਨਾ ਸ਼ਹਿਰ ਵਿਖੈ ਭਵ ਰਹਿਓ, ਤੇ ਪਟਨਾ ਸ਼ਹਿਰ ਦੇ ਵਿੱਚ ਉੱਥੇ ਜਾ ਕੇ ਸਾਡਾ ਪਾਵਨ ਅਵਤਾਰ ਹੁੰਦਾ ਹੈ। ਪਟਨਾ ਸ਼ਹਿਰ ਵਿੱਚ ਜਾ ਕੇ ਸਾਡਾ ਅਵਤਾਰ ਹੁੰਦਾ ਹੈ। ਤੇ ਸਾਧ ਸੰਗਤ, ਮਹਾਰਾਜ ਅਵਤਾਰ ਕਿਤੇ ਹੋਰ ਵੀ ਲੈ ਸਕਦੇ ਸੀ, ਪਰ ਪਟਨਾ ਸ਼ਹਿਰ ਦੇ ਵਿੱਚ ਕਿਉਂ? ਕਾਫੀ ਲੰਮੇ ਇਤਿਹਾਸ ਹੈ, ਕਿਉਂਕਿ ਸਾਧ ਸੰਗਤ ਪਟਨਾ ਸ਼ਹਿਰ ਦੀ ਧਰਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਮਝ ਲਓ ਵੀ ਕਈ ਸੌ ਸਾਲਾਂ ਤੋਂ ਲਾ ਕੇ ਉਡੀਕ ਰਹੀ ਸੀ। ਕਿਉਂ ਉਡੀਕਦੀ ਸੀ? ਆਪ ਜੀ ਨੂੰ ਟੂਕ ਮਾਤਰ ਬੇਨਤੀ ਕਰਾਂ, ਕਿਉਂਕਿ ਸਮਾਂ ਵੀ ਆਪਾਂ 10:15 ਵਜੇ ਸਮਾਪਤੀ ਕਰਨੀ ਸੀ, 12-13 ਮਿੰਟ ਹੋ ਗਏ ਆ, 5-4 ਮਿੰਟਾਂ 'ਚ ਸਮਾਪਤੀ ਕਰਾਂਗੇ। ਤਾਂ ਸਾਧ ਸੰਗਤ 10:30 ਵਜੇ ਸਾਰੀ ਤੁਸੀਂ ਸਮਾਪਤੀ ਕਰਨੀ ਸੀ। ਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਪਟਨਾ ਸਾਹਿਬ ਵਿੱਚ ਆਉਂਦੇ ਆ। ਉਹ ਪ੍ਰਸੰਗ ਤੁਸੀਂ ਸੁਣਿਆ ਹੋਣਾ ਨਾ ਵੀ ਜਿਹੜਾ ਭਾਈ ਮਰਦਾਨਾ ਜੀ ਆਖਦੇ, ਮਹਾਰਾਜ ਮੈਨੂੰ ਭੁੱਖ ਲੱਗੀ ਆ ਤੇ ਮਹਾਰਾਜ ਕੁਝ ਛਕ ਲਵਾਂ ਇੱਥੇ ਜਾ ਕੇ। ਮਹਾਰਾਜ ਕਹਿੰਦੇ ਕਿੱਥੇ ਛਕੇਂਗਾ? ਕਹਿੰਦੇ ਜੀ ਕਿਸੇ ਦੇ ਘਰ ਜਾ ਕੇ ਮੰਗੂ। ਮਹਾਰਾਜ ਕਹਿੰਦੇ ਨਹੀਂ ਨਹੀਂ, ਸਾਡਾ ਸਿੱਖ ਹੋਵੇ ਤੇ ਘਰ ਜਾ ਕੇ ਮੰਗੇ, ਨਹੀਂ ਨਹੀਂ। ਮਹਾਰਾਜ ਨੇ ਆਪਣਾ ਚਰਨ ਦਾ ਅੰਗੂਠਾ ਮਿੱਟੀ ਨਾਲ ਛੁਹਾਇਆ, ਮਿੱਟੀ ਪਾਸੇ ਕਹਿੰਦੀ ਆ ਚੱਕ ਲਾ ਲਾਲ। ਉਹਦਾ ਕਿਸੇ ਨੇ ਕਿੰਨਾ ਮੁੱਲ ਲਾਇਆ, ਕਿਸੇ ਨੇ ਕਿੰਨਾ ਮੁੱਲ ਲਾਇਆ। ਤੇ ਇਹ ਜੋ ਸਾਲਸ ਰਾਏ ਜੌਹਰੀ ਆ ਨਾ, ਇਹਨੇ ਫਿਰ 100 ਰੁਪਈਆ ਉਸ ਟਾਈਮ ਦਾ ਸਿਰਫ ਦਰਸ਼ਨੀ ਭੇਟਾ ਮੁੱਲ ਲਾਇਆ ਸੀ। ਇਹ ਫਿਰ ਗੁਰੂ ਨਾਨਕ ਦੇਵ ਮਹਾਰਾਜ ਕੋਲ 100 ਰੁਪਈਆ ਭਾਈ ਮਰਦਾਨਾ ਜੀ ਲੈ ਕੇ ਜਾਂਦੇ ਆ ਤੇ ਉੱਥੇ ਫਿਰ ਗੁਰੂ ਨਾਨਕ ਦੇਵ ਮਹਾਰਾਜ ਆਖਦੇ ਆ, ਭਾਈ ਜਦੋਂ ਲਾਲ ਵੇਚਿਆ ਹੀ ਨਹੀਂ, ਆਪਾਂ 100 ਰੁਪਈਆ ਨਹੀਂ ਰੱਖਣਾ। ਇੱਕ ਤਾਂ ਭਾਈ ਮਰਦਾਨਾ ਜੀ ਨੂੰ ਲੱਗੀ ਭੁੱਖ, ਇੱਕ ਭਾਈ ਹੁਣ ਸੱਤ ਗੇੜੇ ਲਵਾ ਤੇ ਉਧਰੋਂ ਨਾ ਤਾਂ ਉਹ ਜੌਹਰੀ ਮੰਨਦਾ ਤੇ ਨਾ ਸਤਿਗੁਰੂ ਮਹਾਰਾਜ ਮੰਨਦੇ ਆ। ਮਰਦਾਨੇ ਨੇ ਆਖਿਆ ਵੀ ਇਹ ਬੜਾ ਔਖਾ ਕੰਮ ਹੋ ਗਿਆ ਮਨਾ, ਇੱਕ ਤਾਂ ਭੁੱਖ ਲੱਗੀ ਸੀ, ਇੱਕ ਕਦੇ ਉਧਰ ਜਾ ਕਦੇ ਉਧਰ ਜਾ, ਤੇ ਮੰਨਦਾ ਕੋਈ ਨਹੀਂ, ਕਿਉਂਕਿ ਦੋਨੇ ਹੀ ਪਾਰਖੂ ਸੀ। ਇਹਦਾ ਕਾਰਨ ਸੀ ਸਾਲਸ ਰਾਏ ਜੌਹਰੀ ਤਾਂ ਇਹ ਦੇਖਦਾ ਸੀ ਵੀ ਜੇ ਤਾਂ ਕੋਈ ਪੂਰਾ ਫਕੀਰ ਸੰਤ ਮਹਾਂਪੁਰਖ ਹੋਇਆ ਫਿਰ ਉਹਨੇ 100 ਰੁਪਈਆ ਰੱਖਣਾ ਨਹੀਂ, ਮੈਂ ਕਿਉਂ ਰੱਖਾਂ ਵੀ? ਤੇ ਮਹਾਰਾਜ ਕਹਿੰਦੇ ਵੀ ਜੇ ਉਹ ਪੂਰਾ ਹੋਇਆ ਪਾਰਖੂ, ਜੇ ਤਾਂ ਕੱਚ ਤੇ ਹੀਰਿਆਂ ਦਾ ਹੀ ਪਾਰਖੂ ਹੋਇਆ, ਤੇ ਫਿਰ ਉਹ 100 ਰੁਪਈਆ ਵਾਪਸ ਕਰ ਲੂਗਾ ਤੇ ਫਿਰ ਉਹ ਮਾਇਆ ਚ ਉਲਝ ਜੂਗਾ। ਹੁਣ ਨਾ ਉਹ ਮੰਨੇ ਨਾ ਉਹ ਮੰਨੇ। ਅਖੀਰ ਫਿਰ ਇਹ ਜੌਹਰੀ ਨਾ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ 'ਚ ਆ ਗਿਆ ਸੀ। ਫਿਰ ਪਹਿਲਾਂ ਫਿਰ ਮਹਾਰਾਜ ਨੇ, ਇਹਦੇ ਦਾਸ ਨੇ ਪਹਿਲਾਂ ਮਹਾਰਾਜ ਨੂੰ ਮੱਥਾ ਟੇਕਿਆ ਸੀ, ਪਹਿਲਾਂ ਉਹ ਤੇ ਕਿਰਪਾ ਕੀਤੀ, ਫਿਰ ਇਹ ਤੇ ਕਿਰਪਾ ਕੀਤੀ। ਤਾਂ ਜਦੋਂ ਉੱਥੇ ਸਤਿਗੁਰੂ ਮਹਾਰਾਜ ਰਹਿੰਦੇ ਆ ਨਾ, ਇੱਕ ਦਿਨ ਇਹਨੇ ਫਿਰ ਬੇਨਤੀ ਕੀਤੀ ਸੀ ਸਾਲਸ ਰਾਏ ਨੇ, ਕਹਿੰਦਾ ਮਹਾਰਾਜ ਮੇਰਾ ਮਨ ਆਖਦਾ ਤੁਹਾਡੇ ਚਰਨਾਂ 'ਚ ਕਈ ਸਾਲ ਰਵਾਂ, ਤੇ ਤੁਸੀਂ ਮਹਾਰਾਜ ਕਈ ਸਾਲ ਮੇਰੇ ਕੋਲ ਰਹੋ, ਮੈਂ ਤੁਹਾਡੀ ਸੇਵਾ ਕਰਾਂਗਾ ਜੀ। ਉੱਥੇ ਫਿਰ ਗੁਰੂ ਨਾਨਕ ਦੇਵ ਮਹਾਰਾਜ ਨੇ ਬਚਨ ਕੀਤਾ ਸੀ, ਕਹਿੰਦੇ ਭਾਈ ਜੌਹਰੀ ਵਾਕਈ ਤੂੰ ਪਾਰਖੂ ਬੰਦਾ ਹੈ, ਤੈਨੂੰ ਪਰਖ ਆ ਗਈ ਵੀ ਅਸਲ ਜਿਹੜਾ ਲਾਲ ਹੈ ਉਹ ਪਰਮਾਤਮਾ ਦਾ ਨਾਮ ਹੈ। ਇਸ ਕਰਕੇ ਅਸੀਂ ਹੁਣ ਤਾਂ ਅਸੀਂ ਨਹੀਂ ਰਹਿ ਸਕਦੇ। ਉੱਥੇ ਫਿਰ ਦੇਖੋ ਇਹ ਮਹਾਂਪੁਰਖਾਂ ਦੀਆਂ ਗੱਲਾਂ ਹੁੰਦੀਆਂ ਨੇ, ਇਹ ਸੰਤਾਂ ਦੀਆਂ, ਗੁਰੂ ਸਾਹਿਬ ਦੀਆਂ ਗੱਲਾਂ ਹੁੰਦੀਆਂ, ਆਪਣੇ ਵਰਗੇ ਨਹੀਂ ਕਹਿ ਸਕਦੇ। ਕਹਿੰਦੇ ਭਾਈ ਹੁਣ ਤਾਂ ਅਸੀਂ ਅਗਾਹਾਂ ਦੁਨੀਆ 'ਚ ਵਿਚਰਨਾ ਹੈ, ਅਸੀਂ 10ਵੇਂ ਜਾਮੇ ਵਿੱਚ ਤੇਰੇ ਘਰ ਆ ਕੇ ਅਵਤਾਰ ਲਵਾਂਗੇ, ਇੱਥੇ ਖੇਡਾਂਗੇ, ਇੱਥੇ ਹੀ ਰਵਾਂਗੇ, ਕਈ ਸਾਲ ਤੇਰੀ ਨਗਰੀ ਨੂੰ ਭਾਗ ਲਾਵਾਂਗੇ। ਦੇਖੋ ਫਿਰ ਗੁਰੂ
10:30 ਕਰ ਦਿਓ।
ਦੇਖੋ ਫਿਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਕਲਾ, ਆਪ ਜੀ ਨੇ ਭਾਗ ਲਾਉਣੇ ਸੀ। ਤੇ ਤੁਸੀਂ ਦੇਖੋ ਉਹ ਸਾਲਸ ਰਾਏ ਜੌਹਰੀ ਦੇ ਪਰਿਵਾਰ 'ਚ ਜਿਹੜਾ ਵੀ ਬੰਦਾ ਆਉਂਦਾ ਉਹਨੂੰ ਕਹਿ ਦਿੰਦੇ ਸੀ, ਕਹਿੰਦੇ ਵੀ ਭਜਨ ਕਰਿਆ ਕਰੋ, ਤਪੱਸਿਆ ਕਰਿਆ ਕਰੋ, ਐਸ ਘਰ ਦੇ ਵਿੱਚ ਕਦੇ 10ਵੇਂ ਜਾਮੇ 'ਚ ਆਉਣਗੇ ਮੇਰੇ ਗੁਰੂ, ਮੇਰੇ ਪੀਰ, ਮੇਰੇ ਸਤਿਗੁਰੂ, ਉਡੀਕ ਕਰਿਆ ਕਰੋ। ਉਹ ਉਡੀਕ ਕਰ ਰਹੇ ਸੀ। ਤੇ ਫੇਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਵਤਾਰ 1723 ਬਿਕਰਮੀ ਸੰਮਤ 22 ਦਸੰਬਰ 1666 ਈਸਵੀ ਦੇ ਵਿੱਚ ਸ਼੍ਰੀ ਪਟਨਾ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਹੁੰਦਾ ਹੈ। ਦੇਖੋ ਮਹਾਰਾਜ ਦੀ ਕਲਾ ਕਿੱਧਰ ਦੀ ਕਿੱਧਰ ਕਲਾ ਵਰਤਦੀ ਆ। ਇਸ ਕਰਕੇ ਇਸ ਕਥਾ ਦਾ ਕੋਈ ਭੇਤ ਨਹੀਂ ਪਾ ਸਕਦਾ। ਇਹ ਅਲੱਖ ਦੀ ਕਥਾ ਹੈ, ਅਚਰਜ ਦੀ ਕਥਾ ਹੈ। ਫਿਰ ਮਹਾਰਾਜ ਦੇ ਅਵਤਾਰ ਹੋਏ ਤੇ ਆਪ ਜੀ ਨੂੰ ਟੂਕ ਮਾਤਰ ਬੇਨਤੀ ਕਰਦਾ, ਜੇ ਭੀਖਣ ਸ਼ਾਹ ਮੁਸਲਮਾਨ ਹੈ, ਉਹ ਆਖਦਾ ਅੱਜ ਮੈਨੂੰ ਪੂਰਬ ਵੱਲ ਖੁਦਾ ਦੇ ਦਰਸ਼ਨ ਹੁੰਦੇ ਆ।
ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਖੁਦਾ ਸਮਝ ਕੇ ਗੁਰੂ ਨਾਨਕ ਦੇਵ ਮਹਾਰਾਜ ਦੇ ਦਰਸ਼ਨ ਕੀਤੇ ਭਾਈ। ਦੇਖੋ ਫਿਰ ਮਹਾਰਾਜ ਨੇ ਉਹਦੇ ਤੇ ਕਿਰਪਾ ਨਹੀਂ ਕੀਤੀ, ਉਹਨੇ ਦੋ ਕੁੱਜੜਾਂ ਨਹੀਂ ਰੱਖੀਆਂ ਮਹਾਰਾਜ ਦੇ ਅੱਗੇ, ਮਹਾਰਾਜ ਦੋਵਾਂ ਤੇ ਹੱਥ ਰੱਖਤੇ ਨਾ, ਉਹਨੂੰ ਆ ਸਮਝ ਆ ਗਈ ਵੀ ਇਹ ਬੇਪੱਖ ਬੰਦੇ ਹੋਣਗੇ, ਇਹ ਨਾ ਮੁਸਲਮਾਨ ਤੇ ਨਾ ਹਿੰਦੂ, ਕਿਸੇ ਦਾ ਪੱਖ ਨਹੀਂ ਕਰਨਗੇ, ਪਰ ਸਾਰਿਆਂ ਤੋਂ ਸਾਂਝੇ ਹੋਣਗੇ। ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾ, ਕਿਉਂਕਿ ਸਮਾਂ ਹੋਵੇ ਨਾ 2.5-2 ਘੰਟਿਆਂ ਦਾ, ਫਿਰ ਮੈਂ ਤੁਹਾਨੂੰ ਸਾਰਾ ਪ੍ਰਸੰਗ ਕੱਲਾ ਕੱਲਾ ਕਰਕੇ ਆਨੰਦ ਦੇ ਨਾਲ ਸਰਵਣ ਕਰਾਵਾਂ, ਪਰ ਟਾਈਮ ਆਪਣੇ ਕੋਲ ਓਨਾ ਹੈ। ਤਾਂ ਸਾਧ ਸੰਗਤ, ਫਿਰ ਮਹਾਰਾਜ ਨੇ ਉਧਰ ਭੀਖਣ ਸ਼ਾਹ ਨੇ ਖੁਦਾ ਸਮਝ ਕੇ ਦਰਸ਼ਨ ਕੀਤੇ, ਤੇ ਉੱਥੋਂ ਦਾ ਜਿਹੜਾ ਪੰਡਤ 70-75 ਸਾਲ ਜਿਹਦੀ ਉਮਰ ਹੋ ਗਈ ਉਪਾਸਨਾ ਕਰਦੇ ਦੀ, ਉਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਗੋਬਿੰਦ ਰਾਏ ਸਾਹਿਬ ਜੀ ਸ਼੍ਰੀ ਰਾਮਚੰਦਰ ਦੀ ਰੂਪ ਦੀ ਝਲਕ ਦੇ ਕੇ ਉਹਨੂੰ ਫਿਰ ਉਧਰ ਦਰਸ਼ਨ ਕਰਦੇ, ਉਧਰ ਦਰਸ਼ਨ ਦੀਦਾਰ ਦੇ ਕੇ ਨਿਹਾਲ ਕਰਦੇ ਪਏ ਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੋਵਾਂ ਪੱਖਾਂ ਨੂੰ ਬਰਾਬਰ ਰੱਖਿਆ, ਬਰਾਬਰ ਸਮਝਿਆ। ਮਹਾਰਾਜ ਨੇ ਕਿਸੇ ਦਾ ਨਿਰਾਦਰ ਨਹੀਂ ਕੀਤਾ। ਤੇ ਫਿਰ ਜਿਹੜੇ ਹਿੰਦੂ ਸੀ, ਜਿਹੜੇ ਹਿੰਦੂ ਧਰਮ ਨਾਲ ਸੰਬੰਧਿਤ ਸੀ, ਉਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਬਣੇ, ਤੇ ਜਿਹੜੇ ਮੁਸਲਮਾਨ ਸੀ ਉਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿੱਖੀ ਧਾਰ ਕੇ ਸਿੰਘ ਸਜੇ। ਦੋਵਾਂ ਧਰਮਾਂ ਨੂੰ ਬਰਾਬਰ ਰੱਖਿਆ। ਤੁਹਾਨੂੰ ਮੈਂ ਯਾਦ ਕਰਨ ਵਾਸਤੇ ਚੇਤੇ ਕਰਾਵਾਂ, ਜਿਹੜਾ ਕਿਰਪਾ ਰਾਮ ਪੰਡਤ ਕਿਸੇ ਟਾਈਮ ਹਿੰਦੂ ਧਰਮ ਦੀ ਰੱਖਿਆ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਆਉਂਦਾ ਹੈ ਨਾ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਨਾ ਵੀ ਜਾਓ ਪਿਤਾ ਜੀ, ਇਹਨਾਂ ਦਾ ਧਰਮ ਰੱਖਣ ਵਾਸਤੇ ਤੁਸੀਂ ਆਪ ਜਾਓ। ਤੇ ਸਾਧ ਸੰਗਤ ਉੱਥੇ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਹਿੰਦੇ ਨਾ ਔਰੰਗਜ਼ੇਬ, ਉਹ ਕਹਿੰਦੇ ਆ ਵੀ ਤੁਹਾਡਾ ਤੇ ਕੋਈ ਸਾਡੇ ਨਾਲ ਸੰਬੰਧ ਹੀ ਨਹੀਂ ਸੀ, ਤੁਸੀਂ ਤਾਂ ਸਿੱਖ ਧਰਮ, ਅਸੀਂ ਤਾਂ ਤੁਹਾਨੂੰ ਕੁਛ ਆਖਿਆ ਹੀ ਨਹੀਂ ਸੀ, ਤੁਸੀਂ ਕਿਉਂ ਇਹਨਾਂ ਰੱਖਿਆ ਕਰਨ ਵਾਸਤੇ ਆ ਗਏ? ਤੇ ਮਹਾਰਾਜ ਨੇ ਇੱਕ ਗੱਲ ਕਹੀ ਸੀ, ਕਹਿੰਦੇ ਜੇ ਅੱਜ ਹਿੰਦੂ ਰਾਜਾ ਕੋਈ ਜ਼ੁਲਮ ਕਰਦਾ ਹੁੰਦਾ ਮੁਸਲਮਾਨ ਤੇ, ਅਸੀਂ ਤੁਹਾਡੇ ਨਾਲ ਖੜਨਾ ਸੀ ਆ ਕੇ, ਅਸੀਂ ਮੁਸਲਮਾਨਾਂ ਦੀ ਵੀ ਸਹਾਇਤਾ ਕਰ ਦੇਣੀ ਸੀ, ਸਾਡਾ ਕੋਈ ਪੱਖ ਨਹੀਂ, ਅਸੀਂ ਤੇ ਦੁਨੀਆ ਤੇ ਨਾਮ ਵੰਡਣ ਆਏ ਹਾਂ, ਦੁਨੀਆ ਦਾ ਭਲਾ ਕਰਨ ਵਾਸਤੇ ਆਏ ਹਾਂ। ਤੇ ਫਿਰ ਸਾਧ ਸੰਗਤ ਜੀ, ਉਹ ਕਿਰਪਾ ਰਾਮ ਅਨੰਦਪੁਰ ਸਾਹਿਬ ਦਾ ਜਦੋਂ ਕਿਲ੍ਹਾ ਛੱਡਦੇ ਆ ਨਾ ਮਹਾਰਾਜ, ਕਿਰਪਾ ਸਿੰਘ ਹੋ ਕੇ ਸ਼ਹੀਦ ਹੁੰਦਾ ਹੈ। ਇਹ ਬੜੀਆਂ ਵੱਡੀਆਂ ਵਿਚਾਰਾਂ ਨੇ ਸਾਧ ਸੰਗਤ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸੇ ਕਰਕੇ ਸਾਧ ਸੰਗਤ ਉਹਨਾਂ ਨੇ ਕਿਹਾ, ਮੈਂ ਹੋਰ ਕਿਸੇ ਦਾ ਜਾਪ ਨਹੀਂ ਕਰਨਾ, ਮੈਂ ਵਾਹਿਗੁਰੂ ਦਾ ਜਾਪ ਕਰਾਉਣਾ ਹੈ। ਵਾਹਿਗੁਰੂ ਵੀ ਚਾਰ ਯੁੱਗਾਂ ਦਾ ਬਣਦਾ ਹੈ, ਵਾਹਿਗੁਰੂ ਵੀ ਚਾਰ ਅੱਖਰਾਂ ਤੋਂ ਤੇ ਚਾਰ ਵਾਹਿਗੁਰੂ ਦੇ ਨਾਮਾਂ ਤੋਂ। ਇਹਦਾ ਵੀ ਬੜਾ ਵੱਡਾ ਅਰਥ ਹੈ। ਸਾਧ ਸੰਗਤ ਇਸ ਕਰਕੇ ਸਤਿਗੁਰੂ ਮਹਾਰਾਜ ਨੇ ਸਾਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਕਿਉਂ ਛਕਾਇਆ, ਕਾਹਦੇ ਵਾਸਤੇ ਛਕਾਇਆ? ਕਿ ਜਿਵੇਂ ਸਕੂਲ ਦੀ ਵਰਦੀ ਹੁੰਦੀ ਹੈ ਨਾ, ਇੱਦਾਂ ਸਾਧ ਸੰਗਤ ਜੀ ਇੱਕ ਨੇਮ ਹੁੰਦਾ ਹੈ। ਇਹ ਵੀ ਆਪਾਂ ਆਏ ਹਾਂ ਤੇ ਸੰਸਾਰ ਵਿੱਚ ਇੱਕ ਤਾਂ ਹੁੰਦਾ ਵੀ ਬੱਚਾ ਨਾਮ ਲਿਖਾ ਕੇ ਪੜ੍ਹੇ, ਉਹਨੂੰ ਸਰਟੀਫਿਕੇਟ ਮਿਲਦਾ ਹੈ। ਇੱਕ ਬੱਚਾ ਪੜ੍ਹੀ ਜਾਵੇ ਪਰ ਉਹਦਾ ਨਾਂ ਨਹੀਂ ਲਿਖਾਇਆ, ਉਹ ਪੜ੍ਹਿਆ ਵੀ ਕਵਾਂਗੇ ਭਾਈ ਇਹ ਤਾਂ ਅਨਪੜ੍ਹ ਹੀ ਹੈ, ਇਹਦੇ ਕੋਲ ਸਰਟੀਫਿਕੇਟ ਨਹੀਂ। ਇਸੇ ਤਰ੍ਹਾਂ ਸੰਸਾਰ ਵਿੱਚ ਅਸੀਂ ਆਏ ਹਾਂ, ਜਦੋਂ ਅਸੀਂ ਗੁਰੂ ਵਾਲੇ ਬਣ ਜਾਂਗੇ ਨਾ, ਖੰਡੇ ਬਾਟੇ ਦਾ ਅੰਮ੍ਰਿਤ ਛਕ ਲਾਂਗੇ ਨਾ, ਤੇ ਸਾਡਾ ਮਨੁੱਖਾ ਜਨਮ ਭਾਈ ਸਫਲ ਹੋ ਜਾਊਗਾ। ਤੇ ਸਾਧ ਸੰਗਤ ਅਸੀਂ ਲੋਕ ਪਰਲੋਕ ਵਿੱਚ ਗੁਰੂ ਸਾਹਿਬ ਸਾਡੇ ਸਹਾਇਕ ਹੋਣਗੇ। ਜੇ ਨਾ ਛਕਾਂਗੇ ਅਸੀਂ ਨਿਗੋਰੇ ਸੰਸਾਰ ਚੋਂ ਰਹਿ ਜਾਵਾਂਗੇ। ਇਸ ਕਰਕੇ ਸਭ ਦਾ ਇਹ ਸਾਂਝਾ ਧਰਮ ਹੈ ਭਾਈ, ਸਭ ਦਾ ਸਤਿਕਾਰਯੋਗ ਧਰਮ ਹੈ। ਸੋ ਇਸ ਕਰਕੇ ਆਪ ਜੀ ਨੂੰ ਸਾਰੀਆਂ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਅਵਤਾਰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਆਪ ਜੀ ਦੀ ਸਮੁੱਚੀ ਖੂਈਆਂ ਨੇਪਾਲਪੁਰ ਜਿੰਨੀ ਵੀ ਸੰਗਤ ਹੈ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਗੁਰੂ ਸਾਹਿਬ ਇੱਦੋਂ ਵੀ ਚੜ੍ਹਦੀ ਕਲਾ ਦੇ ਨਾਲ ਆਪਾਂ ਨੂੰ ਇਹ ਦਿਨ ਮਨਾਉਣ ਦੀ ਬਲ ਬੁੱਧੀ ਬਖਸ਼ਣ। ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬਾਨ ਬਾਬਾ ਰਾਜ ਸਿੰਘ, ਜਿਨ੍ਹਾਂ ਦੇ ਨਾਲ ਸਾਡਾ ਲੰਮੇ ਸਮੇਂ ਤੋਂ ਲਾ ਕੇ ਬੜਾ ਪਿਆਰ ਹੈ, ਮਹਾਂਪੁਰਖਾਂ ਨਾਲ ਵੀ ਇਹਨਾਂ ਦਾ ਪਿਆਰ ਹੈ, ਗੁਰਦੁਆਰਾ ਸਾਹਿਬ ਚੋਰਮਾਰ ਨਾਲ ਬਹੁਤ ਧੰਨਵਾਦ। ਤੇ ਸਤਿਕਾਰਯੋਗ ਭਾਈ ਮੈਂਗਲ ਸਿੰਘ ਜੀ, ਤੁਹਾਡੀ ਸਮੁੱਚੀ ਨਗਰ ਦੀ ਸੰਗਤ, ਸਮੁੱਚੀ ਕਮੇਟੀ ਮੈਂਬਰ ਸਾਹਿਬਾਨ ਬੜੀ ਸੋਹਣੀ ਇਸ ਸਥਾਨ ਦੀ ਸੇਵਾ ਤੁਸੀਂ ਨਿਭਾ ਰਹੇ ਹੋ ਭਾਈ। ਸੋ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਤੇ ਇੰਨਾ ਤੁਸੀਂ ਸਾਨੂੰ ਪਿਆਰ ਕਰਦੇ ਹੋ, ਸਤਿਕਾਰ ਕਰਦੇ ਹੋ, ਤਾਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤਾਂ ਸਾਧ ਸੰਗਤ ਜੀਓ, ਗੁਰੂ ਸਾਹਿਬ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖਣ। ਅਤੇ ਗੁਰਦੁਆਰਾ ਸਾਹਿਬ ਚੋਰਮਾਰ ਆਉਣ ਵਾਲੇ ਦਿਨਾਂ ਦੇ ਵਿੱਚ 14 ਤਰੀਕ ਨੂੰ ਮਾਘੀ ਦਾ ਦਿਹਾੜਾ ਬੜੀ ਸ਼ਰਧਾ, ਬੜੀ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। 40 ਮੁਕਤਿਆਂ ਦੀ ਯਾਦ ਵਿੱਚ, ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ, ਜੋ ਸ੍ਰੀ ਮੁਕਤਸਰ ਸਾਹਿਬ ਵਿਖੇ ਸ਼ਹੀਦ ਹੋਏ, ਉੱਥੇ ਵੀ ਆਪ ਜੀ ਨੇ ਸਮੁੱਚੀਆਂ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਉੱਥੇ ਵੀ ਜੇ ਸੇਵਾਦਾਰ ਜਿਵੇਂ ਆਪ ਸੇਵਾ ਨਿਭਾ ਰਹੇ ਹੋ, ਜਿਹੜੇ ਸੇਵਾ ਕਰਨਗੇ ਉਹ ਦਫ਼ਤਰ ਦੇ ਵਿੱਚੋਂ ਆਪਣਾ ਟੋਕਨ ਵਗੈਰਾ ਲੈ ਲੈਣ ਤੇ ਲਾ ਕੇ ਉਹ ਵੀ ਆਪਣੀ ਆਪਣੀ ਸੇਵਾ ਕਰ ਸਕਦੇ ਆ। ਸੋ ਭਾਈ ਜ਼ਰੂਰ ਸਾਰੀ ਸੰਗਤ ਨੇ ਮਾਘੀ ਦੇ ਦਿਹਾੜੇ ਤੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਣਾ। ਦਾਸ ਸੱਚਖੰਡ ਗੁਰਦੁਆਰਾ ਸਾਹਿਬ ਚੋਰਮਾਰ ਹਜ਼ੂਰੀ ਕਥਾਵਾਚਕ ਅਤੇ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਹੇ ਆ। ਸੋ ਇਹ ਤਾਂ ਮਹਾਰਾਜ ਦਾ ਇਤਿਹਾਸ ਤਾਂ ਬੇਅੰਤ ਹੈ, ਜਿੰਨਾ ਕਹੀਏ ਓਨਾ ਹੀ ਥੋੜ੍ਹਾ ਰਹਿ ਜਾਂਦਾ। ਸੋ ਬੋਲਦਿਆਂ ਤੋਂ ਬੇਅੰਤ ਭੁੱਲਾਂ ਦੀ ਖਿਮਾ, ਅੱਗੇ ਤੋਂ ਸੁਮੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਥੋੜ੍ਹੀ ਜਿਹੀ ਸੰਗਤ ਨੂੰ ਬੇਨਤੀ ਕਰਦਾ ਵੀ ਅਸੀਂ ਹੁਣ ਅਰਦਾਸ ਦੇ ਵਿੱਚ ਸਾਡਾ ਵੀ ਮਨ ਹੁੰਦਾ ਵੀ ਖੜ੍ਹ ਗਏ ਤੇ ਜਿੱਥੇ ਵੀ ਜਾਂਦੇ ਹਾਂ।